ਸੱਚਮੁੱਚ ਪ੍ਰਿਯੋ, ਤੁਸੀਂ ਅੱਜ ਆਪਣੇ ਆਪ ਨੂੰ ਗਰੀਬ ਨਾ ਸਮਝੋ, ਤੁਸੀਂ ਕਮਜ਼ੋਰ ਨਾ ਸਮਝੋ। ਦਾਊਦ ਇੱਕ ਬੱਕਰੀਆਂ ਚਾਰਨ ਵਾਲਾ, ਭੇਡਾਂ ਚਾਰਨ ਵਾਲਾ, ਸੱਚਮੁੱਚ ਇੱਕ ਛੋਟਾ ਜਿਹਾ ਬੱਚਾ ਸੀਗਾ, ਉਹਨੂੰ ਪਰਮੇਸ਼ਰ ਨੇ ਰਾਜਾ ਬਣਾ ਦਿੱਤਾ, ਉਹਨੂੰ ਰਾਜਾ ਬਣਾ ਦਿੱਤਾ ਪਰਮੇਸ਼ਰ ਨੇ। ਉਹ ਭੇਡਾਂ ਨੂੰ ਚਾਰਨ ਵਾਲੇ ਨੂੰ ਕੌਣ ਪੁੱਛਦਾ ਹੈ? ਅੱਜ ਕੱਲ ਅਸੀਂ ਦੇਖਦੇ ਹਾਂ ਦੁਨੀਆ ਦੇ ਵਿੱਚ ਭੇਡਾਂ ਚਾਰਨ ਵਾਲਿਆਂ ਨੂੰ ਅਸੀਂ ਤੁੱਛ ਸਮਝਦੇ ਹਾਂ, ਅਸੀਂ ਕਮਜ਼ੋਰ ਸਮਝਦੇ ਹਾਂ। ਉਹਦੇ ਭਰਾਵਾਂ ਨੇ ਵੀ ਉਹਨੂੰ ਕਮਜ਼ੋਰ ਸਮਝਿਆ, ਉਹਨੂੰ ਤੁੱਛ ਸਮਝਿਆ ਵੀ ਇਹ ਤਾਂ ਕੁਝ ਵੀ ਨਹੀਂ ਹੈ, ਲੇਕਿਨ ਪਰਮੇਸ਼ਰ ਨੇ ਉਹਨੂੰ ਰਾਜਾ ਬਣਾ ਦਿੱਤਾ, ਰਾਜਾ ਬਣਾ ਦਿੱਤਾ। ਸੱਚਮੁੱਚ ਪ੍ਰਿਯੋ, ਜਿਹੜੇ ਤੁਸੀਂ ਅੱਜ ਗਰੀਬ ਆਪਣੇ ਆਪ ਨੂੰ ਸਮਝ ਰਹੇ ਹੋ, ਤੁਹਾਡੀਆਂ ਜ਼ਿੰਦਗੀਆਂ ਬਦਲ ਜਾਣਗੀਆਂ ਪ੍ਰਭੂ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ। ਪਰ ਉਹਦਾ ਵਿਸ਼ਵਾਸ ਪਰਮੇਸ਼ਰ ਉੱਤੇ ਸੀ। ਉਹਨੇ ਸ਼ੇਰਾਂ ਨਾਲ ਵੀ ਲੜਿਆ, ਉਹ ਭਾਲੂਆਂ ਨਾਲ ਵੀ ਲੜਿਆ, ਉਹ ਉਹਨੇ ਸ਼ੇਰਾਂ ਦੇ ਜਬਾੜੇ ਪਾੜ ਦਿੱਤੇ। ਤੁਸੀਂ ਵੀ ਜਦੋਂ ਪੂਰੇ ਵਿਸ਼ਵਾਸ ਦੇ ਨਾਲ ਸ਼ੈਤਾਨ ਦਾ ਸਾਹਮਣਾ ਕਰੋਗੇ, ਪਰਮੇਸ਼ਰ ਕਹਿੰਦਾ ਤੁਸੀਂ ਸਾਹਮਣਾ ਕਰੋ, ਸ਼ੈਤਾਨ ਤੁਹਾਡੇ ਕੋਲੋਂ ਭੱਜ ਜਾਵੇਗਾ। ਪਰ ਤੁਸੀਂ ਸਾਹਮਣਾ ਨਹੀਂ ਕਰਦੇ, ਤੁਸੀਂ ਰੋਣ ਲੱਗ ਜਾਂਦੇ ਹੋ, ਤੁਸੀਂ ਕੁਰਲਾਉਣ ਲੱਗ ਜਾਂਦੇ ਹੋ। ਜਦੋਂ ਵੀ ਕੋਈ ਦੁੱਖ ਆਉਂਦਾ, ਮੁਸੀਬਤ ਆਉਂਦੀ ਹੈ, ਉਹਦੇ ਅੱਗੇ ਖੜ ਜਾਓ ਡਟ ਕੇ, ਕਹਿ ਦੋ ਮੇਰਾ ਪਰਮੇਸ਼ਰ ਇਸ ਮੁਸੀਬਤ ਨਾਲੋਂ ਵੱਡਾ ਹੈ, ਮੇਰਾ ਪਰਮੇਸ਼ਰ ਇਸ ਬਿਪਤਾ ਨਾਲੋਂ ਵੱਡਾ ਪਰਮੇਸ਼ਰ ਹੈ ਜਿਹੜਾ ਸਭ ਕੁਝ ਕਰ ਸਕਦਾ ਹੈ। ਉਹ ਦੁਨੀਆ ਪਲਟ ਸਕਦਾ ਹੈ, ਇਹ ਮੁਸੀਬਤ ਦਾ ਕੀ ਹੈ, ਉਹ ਸਭ ਕੁਝ ਕਰ ਸਕਦਾ ਹੈ। ਉਸ ਜਗ੍ਹਾ ਤੇ ਤੁਸੀਂ ਜਦੋਂ ਮਜ਼ਬੂਤ ਹੋ ਜਾਓਗੇ, ਪਰਮੇਸ਼ਰ ਤੁਹਾਡੇ ਸਿਰ ਨੂੰ ਉੱਚਾ ਕਰ ਦੇਗਾ, ਪਰਮੇਸ਼ਰ ਤੁਹਾਡੇ ਸਿਰ ਨੂੰ ਉੱਚਾ ਕਰ ਦੇਗਾ। ਸੱਚਮੁੱਚ ਪ੍ਰਿਯੋ, ਅਯੂਬ ਦੇ ਉੱਤੇ ਕਿੰਨੀਆਂ ਬਿਮਾਰੀਆਂ ਆਈਆਂ, ਉਹ ਵਿਚਾਰਾ ਕਿੰਨਾ ਲਾਚਾਰ ਹੋ ਗਿਆ, ਫੋੜੇ ਫਿਣਸੀਆਂ ਨਾਲ ਭਰ ਗਿਆ, ਉਹਦੇ ਧੀਆਂ ਪੁੱਤਰ ਵੀ ਖਤਮ ਹੋ ਗਏ, ਉਹਦਾ ਮਾਲ ਡੰਗਰ ਵੀ ਖਤਮ ਹੋ ਗਿਆ। ਮਤਲਬ ਜੋ ਕੁਝ ਉਹਦੇ ਕੋਲੇ ਧਨ ਦੌਲਤ ਸੀ ਸਭ ਕੁਝ ਤਬਾਹ ਹੋ ਗਿਆ, ਸਭ ਕੁਝ ਖਤਮ ਹੋ ਗਿਆ, ਲੇਕਿਨ ਉਹਨੇ ਪਰਮੇਸ਼ਰ ਨੂੰ ਨਹੀਂ ਛੱਡਿਆ। ਅੱਜ ਅਸੀਂ ਦੇਖਦੇ ਹਾਂ ਦੁਨੀਆ ਦੇ ਵਿੱਚ ਜੋ ਲੋਕ ਪਰਮੇਸ਼ਰ ਕੋਲੇ ਆਉਂਦੇ ਨੇ, ਕਹਿ ਦਿੰਦੇ ਨੇ ਪਰਮੇਸ਼ਰ ਨੇ ਸਾਡੇ ਲਈ ਆਹ ਨਹੀਂ ਕੀਤਾ, ਅਸੀਂ ਤਾਂ ਪਰਮੇਸ਼ਰ ਨੂੰ ਛੱਡ ਦਿੱਤਾ। ਪਰ ਅਸੀਂ ਆਪਣੀ ਗਲਤੀ ਨਹੀਂ ਮੰਨਦੇ ਕਿ ਅਸੀਂ ਵੀ ਕੁਝ ਗਲਤੀਆਂ ਕੀਤੀਆਂ ਜੋ ਸਾਨੂੰ ਆਹ ਨਹੀਂ ਮਿਲ ਸਕਿਆ, ਅਸੀਂ ਪਰਮੇਸ਼ਰ ਨੂੰ ਛੱਡ ਦਿੰਦੇ ਹਾਂ। ਉਹਦਾ ਤਾਂ ਸਾਰਾ ਕੁਝ ਹੀ ਚੱਲ ਗਿਆ ਸੀ, ਉਹਨੇ ਪਰਮੇਸ਼ਰ ਨੂੰ ਨਹੀਂ ਛੱਡਿਆ, ਉਹਨੇ ਨਹੀਂ ਤਿਆਗਿਆ। ਇਸੇ ਤਰ੍ਹਾਂ ਜਦੋਂ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ ਪਰਮੇਸ਼ਰ ਦੇ ਨਾਲ ਇਕਜੁੱਟ ਹੋ ਜਾਓਗੇ, ਇੱਕ ਮਨ ਹੋ ਜਾਓਗੇ ਕਿ ਸੱਚਮੁੱਚ ਪ੍ਰਿਯੋ ਪਰਮੇਸ਼ਰ ਸਾਨੂੰ ਮਾਰ ਲੈ ਚਾਹੇ ਰੱਖ ਲੈ, ਅਸੀਂ ਤੇਰੇ ਹੀ ਹਾਂ, ਤਾਂ ਉਹ ਤੁਹਾਡੇ ਸਿਰ ਨੂੰ ਉੱਚਾ ਕਰ ਦੇਗਾ, ਉਹ ਤੁਹਾਡੇ ਸਿਰ ਤੇ ਤਾਜ ਬਣਾ ਦੇਗਾ। ਅਯੂਬ ਦਾ ਜੋ ਕੁਝ ਗਵਾਚ ਗਿਆ ਸੀ, ਜੋ ਕੁਝ ਤਬਾਹ ਹੋ ਗਿਆ ਸੀ, ਪਰਮੇਸ਼ਰ ਨੇ ਦੁੱਗਣਾ ਕਰਕੇ ਮੋੜਿਆ, ਪਰਮੇਸ਼ਰ ਨੇ ਉਹਨੂੰ ਦੁੱਗਣਾ ਦਿੱਤਾ। ਜਦੋਂ ਤੁਹਾਡਾ ਵੀ ਜੋ ਕੁਝ ਗਵਾ ਚੁੱਕਿਆ, ਜੋ ਕੁਝ ਵੀ ਜਾ ਚੁੱਕਿਆ, ਉਹ ਸਭ ਕੁਝ ਤੁਸੀਂ ਭੁੱਲ ਜਾਓ, ਕਿਉਂਕਿ ਪਰਮੇਸ਼ਰ ਤੁਹਾਨੂੰ ਡਬਲ ਦੇਣ ਜਾ ਰਿਹਾ, ਪਰਮੇਸ਼ਰ ਤੁਹਾਨੂੰ ਡਬਲ ਦੇਣ ਜਾ ਰਿਹਾ, ਉਹ ਤੁਹਾਡੀਆਂ ਬਰਕਤਾਂ ਡਬਲ ਦੇਣ ਜਾ ਰਿਹਾ। ਜੋ ਤੁਸੀਂ ਗਵਾ ਚੁੱਕੇ ਹੋ ਉਹ ਸਭ ਕੁਝ ਡਬਲ ਹੋਣ ਜਾ ਰਿਹਾ ਪ੍ਰਭੂ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ, ਕਿਉਂਕਿ ਪਰਮੇਸ਼ਰ ਕਿਸੇ ਦਾ ਵੀ ਪੱਖਪਾਤ ਨਹੀਂ ਰੱਖਦਾ।
ਚਾਹੇ ਤੁਸੀਂ ਦਿਲ ਦੇ ਵਿੱਚ ਪ੍ਰਾਰਥਨਾ ਕਰਦੇ ਹੋ, ਚਾਹੇ ਤੁਸੀਂ ਮੂੰਹੋਂ ਨਹੀਂ ਬੋਲਦੇ, ਲੇਕਿਨ ਪਰਮੇਸ਼ਰ ਸਾਡਾ ਉਹ ਪਰਮੇਸ਼ਰ ਹੈ ਜਿਹੜਾ ਦਿਲਾਂ ਔਰ ਗੁਰਦਿਆਂ ਦੀ ਜਾਂਚਣ ਵਾਲਾ ਪਰਮੇਸ਼ਰ ਹੈ। ਤੁਸੀਂ ਜਿੰਨੇ ਵੀ ਜਾਣੋ, ਜੋ ਵੀ ਮਨ ਦੇ ਵਿੱਚ ਸੋਚ ਰਹੇ ਹੋ, ਜੋ ਵਿਚਾਰ ਰਹੇ ਹੋ, ਪਰਮੇਸ਼ਰ ਸੁਣਦਾ ਹੈ, ਕਿਉਂਕਿ ਉਹ ਸਾਡਾ ਪਰਮੇਸ਼ਰ ਹੈ ਜਿਹੜਾ ਜੀਵਤ ਪਰਮੇਸ਼ਰ ਹੈ। ਇੱਕੋ ਇੱਕ ਪਰਮੇਸ਼ਰ ਹੈ ਪੂਰੀ ਸ੍ਰਿਸ਼ਟੀ ਦੇ ਵਿੱਚ ਜਿਹੜਾ ਸਭ ਦੀਆਂ ਪ੍ਰਾਰਥਨਾਵਾਂ ਨੂੰ ਸੁਣਦਾ ਹੈ। ਉਹ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਦਾ, ਉਹ ਸਾਡੀਆਂ ਗੱਲਾਂ ਨੂੰ ਸੁਣਦਾ ਹੈ। ਐਵੇਂ ਨਹੀਂ ਲੋਕੀ ਕਹਿੰਦੇ ਮਸੀਹ ਵਾਲੇ ਲੋਕ ਦੁਨੀਆ ਨੂੰ ਚੇਂਜ ਕਰ ਦਿੰਦੇ ਨੇ, ਹਾਲਾਤ ਬਦਲ ਦਿੰਦੇ ਨੇ। ਸੱਚਮੁੱਚ ਜਿੱਥੇ ਪਰਮੇਸ਼ਰ ਦੇ ਸੱਚੇ ਜਨ ਖੜ ਜਾਂਦੇ ਨੇ ਤਾਂ ਸਭ ਕੁਝ ਚੇਂਜ ਹੋ ਜਾਂਦਾ। ਉੱਥੇ ਕੈਂਸਰ ਵੀ ਨਹੀਂ ਰੁਕਦੇ, ਏਡਜ਼ ਵੀ ਨਹੀਂ ਰੁਕਦੇ। ਜਿਹੜੀਆਂ ਬਿਮਾਰੀਆਂ ਲੋਕਾਂ ਲਈ ਵੱਡੀਆਂ ਲੱਗਦੀਆਂ ਨੇ, ਜਿਹੜੀਆਂ ਡਾਕਟਰਾਂ ਲਈ ਵੱਡੀਆਂ ਲੱਗਦੀਆਂ ਨੇ, ਪਰਮੇਸ਼ਰ ਅੱਗੇ ਉਹ ਕੁਝ ਵੀ ਨਹੀਂ, ਉਹ ਪੈਰਾਂ ਦੇ ਥੱਲੇ ਨੇ, ਕਿਉਂਕਿ ਪਰਮੇਸ਼ਰ ਸਭ ਕੁਝ ਕਰ ਸਕਦਾ ਸਾਡੇ ਲਈ। ਉਹ ਸਾਡਾ ਜੀਵਤ ਪਰਮੇਸ਼ਰ ਹੈ, ਉਹ ਸਾਡਾ ਜਿਉਂਦਾ ਪਰਮੇਸ਼ਰ ਹੈ। ਔਰ ਅਸੀਂ ਇੱਕ ਮਨ ਹੋ ਕੇ ਫੇਰ ਕਹਿੰਦੇ ਆ, ਹੇ ਫਾਟਕੋ ਉੱਚੇ ਹੋ ਜਾਓ, ਹੇ ਫਾਟਕੋ ਉੱਚੇ ਹੋ ਜਾਓ, ਆਦਿ ਦਰਵਾਜ਼ਿਓ ਉੱਚੇ ਹੋ ਜਾਓ, ਆਦਿ ਦਰਵਾਜ਼ਿਓ ਉੱਚੇ ਹੋ ਜਾਓ। ਜਲਾਲ ਦਾ ਬਾਦਸ਼ਾਹ ਅੰਦਰ ਆਵੇਗਾ, ਜਲਾਲ ਦਾ ਬਾਦਸ਼ਾਹ ਅੰਦਰ ਆਵੇਗਾ, ਸਮਰਥੀ ਬਲੀ ਔਰ ਜੋਧਾ, ਸਮਰਥੀ ਬਲੀ ਔਰ ਜੋਧਾ, ਉਹ ਹੈ ਮੇਰਾ ਖੁਦਾ, ਉਹ ਹੈ ਮੇਰਾ ਖੁਦਾ, ਯਹੋਵਾ ਜ਼ਿੰਦਾ ਖੁਦਾ, ਯਹੋਵਾ ਜਲਾਲੀ ਖੁਦਾ, ਯਹੋਵਾ ਜ਼ਿੰਦਾ ਖੁਦਾ, ਯਹੋਵਾ ਜਲਾਲੀ ਖੁਦਾ। ਯਹੋਵਾ ਦੀ ਬਰਕਤ ਤਾਲਬਾਂ ਤੇ ਸਦਾ ਹੈ। ਸਤਿਗੁਰੂ ਪ੍ਰਿਓ, ਜਿੰਨੇ ਵੀ ਉਹਨੂੰ ਚਾਹਣ ਵਾਲੇ ਨੇ, ਯਹੋਵਾ ਦੀ ਬਰਕਤ ਉਹਦੇ ਤਾਲਬਾਂ ਤੇ, ਜਿਹੜੇ ਉਹਨੂੰ ਚਾਹਣ ਵਾਲੇ ਨੇ ਉਹਦੀ ਬਰਕਤ ਸਦਾ ਹੀ ਉਹਨਾਂ ਦੇ ਉੱਤੇ ਹੈ। ਉਹਦੀ ਬਰਕਤ ਕਦੇ ਮਿਟ ਨਹੀਂ ਸਕਦੀ, ਉਹਦੀ ਬਰਕਤ ਕਦੇ ਖਤਮ ਨਹੀਂ ਹੋ ਸਕਦੀ। ਪਰਮੇਸ਼ਰ ਨੇ ਅਬਰਾਹਮ ਨਾਲ ਵਾਅਦਾ ਕੀਤਾ ਸੀ ਕਿ ਜੇ ਤੂੰ ਗਿਣ ਸਕਦਾ ਤਾਂ ਤਾਰੇ ਗਿਣ ਲੈ, ਐਨੀ ਤੇਰੀ ਅੰਸ਼ ਹੋਵੇਗੀ।
ਸੱਚਮੁੱਚ ਪ੍ਰਿਯੋ, ਅੱਜ ਅਸੀਂ ਉਹਦੀ ਅੰਸ਼ ਦੇ ਦੁਆਰਾ ਵੱਧਦੇ ਹੀ ਜਾ ਰਹੇ ਹਾਂ, ਘਟਦੇ ਨਹੀਂ ਜਾ ਰਹੇ, ਅਸੀਂ ਵੱਧਦੇ ਹੀ ਜਾ ਰਹੇ ਹਾਂ, ਕਿਉਂਕਿ ਪਰਮੇਸ਼ਰ ਨੇ ਕਿਹਾ ਤੇਰੀ ਅੰਸ਼ ਵਧੇਗੀ ਤੇ ਅੱਜ ਉਹ ਵਧ ਰਹੀ ਹੈ। ਜੋ ਪਰਮੇਸ਼ਰ ਨੇ ਕਹਿ ਦਿੱਤਾ ਹੋ ਰਿਹਾ ਹੈ। ਪਰਮੇਸ਼ਰ ਨੇ ਕਿਹਾ ਮੇਰੇ ਲੋਕ ਬਰਕਤਾਂ ਪਾਉਣਗੇ। ਸੱਚਮੁੱਚ ਪਰਮੇਸ਼ਰ ਦੇ ਲੋਕ ਬਰਕਤਾਂ ਪਾ ਰਹੇ ਨੇ, ਆਸ਼ੀਸ਼ਾਂ ਪਾ ਰਹੇ ਨੇ। ਆਪਣੀਆਂ ਜ਼ਿੰਦਗੀਆਂ 'ਚ ਝਾਤੀ ਮਾਰ ਕੇ ਦੇਖੋ, ਜੇ ਤੁਸੀਂ ਅੱਜ ਵੀ ਉੱਥੇ ਹੀ ਹੁੰਦੇ ਤਾਂ ਤੁਸੀਂ ਕੀ ਹੋਣਾ ਸੀ, ਤੁਹਾਡੇ ਹਾਲਾਤ ਕੀ ਹੋਣੇ ਸੀ? ਜੇ ਤੁਸੀਂ ਪਰਮੇਸ਼ਰ ਤੁਹਾਡੇ ਤੇ ਦਇਆ ਨਾ ਕਰਦਾ ਨਾ, ਅੱਜ ਵੀ ਤੁਸੀਂ ਉੱਥੇ ਹੀ ਹੋਣਾ ਸੀ। ਲੇਕਿਨ ਅੱਜ ਯਾਦ ਕਰੋ ਉਹਨਾਂ ਹਾਲਾਤਾਂ ਨੂੰ, ਕਿੰਨਾ ਹਾਲਾਤਾਂ ਵਿੱਚੋਂ ਪਰਮੇਸ਼ਰ ਸਾਨੂੰ ਕੱਢ ਕੇ ਲੈ ਕੇ ਆਇਆ। ਉਹ ਕਹਿੰਦਾ ਮੈਂ ਤਾਂ ਰੂੜੀ ਤੋਂ ਚੁੱਕ ਕੇ ਪਤਵੰਤਾ 'ਚ ਬਿਠਾਉਣ ਵਾਲਾ ਪਰਮੇਸ਼ਰ ਹਾਂ। ਉਹ ਪ੍ਰਿਯੋ, ਕਦੇ ਸੋਚਿਆ ਸੀ ਅਸੀਂ ਕਿ ਅਸੀਂ ਪੂਰੇ ਜਗਤ ਨੂੰ ਜਾਣ ਸਕਦੇ ਹਾਂ, ਪੂਰੀ ਦੁਨੀਆ ਨੂੰ ਜਾਣ ਸਕਦੇ ਹਾਂ? ਕਿਉਂਕਿ ਪਰਮੇਸ਼ਰ ਨੇ ਸਾਡੀਆਂ ਅੱਖਾਂ ਅੱਗੋਂ ਉਹ ਪੱਟੀਓ ਖੋਲ ਕੇ ਰੱਖ ਦਿੱਤੀ। ਉਹ ਜਿਹੜਾ ਪਰਦਾ ਸੀ ਸਾਡੇ ਔਰ ਸੰਸਾਰ ਦੇ ਵਿੱਚ, ਉਹਨੇ ਪਰਦਾ ਹੀ ਚੱਕ ਕੇ ਰੱਖ ਦਿੱਤਾ। ਸਾਡੀਆਂ ਅੱਖਾਂ ਨੂੰ ਉਹਨੇ ਖੋਲ ਦਿੱਤਾ, ਉਹਨੇ ਸਾਡੇ ਵਿੱਚ ਆਪਣਾ ਵਾਸ ਕੀਤਾ। ਉਹ ਦੱਸ ਰਿਹਾ ਸਾਨੂੰ ਕੀ ਚੰਗਾ ਹੈ ਤੇ ਕੀ ਮਾੜਾ ਹੈ। ਉਹ ਸਾਡਾ ਪਰਮੇਸ਼ਰ ਹੈ, ਉਹ ਜੀਵਤ ਪਰਮੇਸ਼ਰ ਹੈ। ਉਹਦੀ ਬਰਕਤ ਆ ਨਾ ਜਿਹੜੀ ਤਾਲਵਾਂ ਤੇ ਸਦਾ ਹੀ ਬਣੀ ਹੋਈ ਹੈ, ਉਹ ਪੀੜ੍ਹੀਓ ਪੀੜ੍ਹੀ ਚੱਲੀ ਆ ਰਹੀ ਹੈ ਤੇ ਚੱਲੀ ਹੋ ਜਾਣੀ ਹੈ। ਅਸੀਂ ਅੱਜ ਜੜ ਫੜੀ ਆ, ਕਿਉਂਕਿ ਅਸੀਂ ਪਰਮੇਸ਼ਰ ਨੂੰ ਪਹਿਲਾਂ ਨਹੀਂ ਜਾਣਿਆ। ਅਸੀਂ ਉਹ ਪਹਿਲੇ ਲੋਕ ਆ ਜੋ ਪਰਮੇਸ਼ਰ ਨੂੰ ਅਸੀਂ ਜਾਣਿਆ। ਅੱਜ ਸਾਡੀ ਜੜ ਮਜ਼ਬੂਤ ਹੋ ਰਹੀ ਹੈ। ਸਾਡੀ ਆਉਣ ਵਾਲੀਆਂ ਪੀੜ੍ਹੀਆਂ ਚਮਕਣੀਆਂ ਹੀ ਨੇ, ਸਿਤਾਰਿਆਂ ਵਾਂਗੂ ਚਮਕਣੀਆਂ ਹੀ ਨੇ, ਕਿਉਂਕਿ ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਬਰਕਤਾਂ ਤੇ ਬਰਕਤਾਂ, ਆਸ਼ੀਸ਼ਾਂ ਤੇ ਆਸ਼ੀਸ਼ਾਂ ਦਵਾਂਗਾ। ਸੱਚ ਵੀ ਪ੍ਰਿਯੋ, ਅਸੀਂ ਜਗਤ ਦੇ ਆਉਣ ਵਾਲੇ ਚਮਕਦੇ ਤਾਰੇ ਹਾਂ, ਕਿਉਂਕਿ ਪਰਮੇਸ਼ਰ ਸਾਨੂੰ ਚਮਕਾਉਣ ਜਾ ਰਿਹਾ ਹੈ। ਹਾਲੇਲੂਇਆ। ਯਹੋਵਾ ਦੀ ਬਰਕਤ ਤਾਲਬਾਂ ਤੇ ਸਦਾ ਹੈ, ਤਾਲਬਾਂ ਨੂੰ ਧਰਮ ਤੇ ਦਰਸ਼ਨ ਹੈ ਦੇਂਦਾ। ਸੱਚਮੁੱਚ ਜਿੰਨੇ ਵੀ ਉਹਦੇ ਤਾਲਬ ਨੇ ਉਹਨਾਂ ਨੂੰ ਉਹ ਧਰਮ ਦਿੰਦਾ, ਮਤਲਬ ਪਵਿੱਤਰਤਾ ਹੀ ਦਿੰਦਾ। ਉਹ ਸਾਰਿਆਂ ਨੂੰ ਪਵਿੱਤਰਤਾ ਹੀ ਦਿੰਦਾ ਸੀ। ਜਿੰਨੇ ਵੀ ਦਾਨਾ ਤੁਸੀਂ ਆਪ ਦੇਖੋ, ਅਸੀਂ ਉਹ ਜ਼ਬਾਨਾਂ ਛੱਡ ਦਿੱਤੀਆਂ ਜਿਹੜੀਆਂ ਅਸੀਂ ਪਹਿਲਾਂ ਬੋਲਦੇ ਸੀ। ਸਾਡਾ ਵੇਖਣਾ ਬਦਲ ਗਿਆ, ਸਾਡਾ ਚੱਲਣਾ ਬਦਲ ਗਿਆ, ਸਾਡੇ ਹਾਲਾਤ ਬਦਲ ਗਏ। ਇਹ ਪਰਮੇਸ਼ਰ ਦੀ ਦਇਆ ਦੁਆਰਾ ਹੋਇਆ, ਕਿਉਂਕਿ ਉਹਨੇ ਸਾਨੂੰ ਧਰਮ ਦਿੱਤਾ, ਪਵਿੱਤਰਤਾਈ ਦਾ, ਸੱਚਾਈ ਦਾ ਧਰਮ ਉਹਨੇ ਸਾਨੂੰ ਦਿੱਤਾ ਤੇ ਅਸੀਂ ਅੱਜ ਬਦਲ ਚੁੱਕੇ ਹਾਂ, ਬਿਲਕੁਲ ਹੀ ਬਦਲ ਚੁੱਕੇ ਹਾਂ। ਉਹ ਸਾਨੂੰ ਦਰਸ਼ਨ ਦਿੰਦਾ ਹੈ, ਕਿੰਨਿਆਂ ਲੋਕਾਂ ਨੂੰ ਉਹ ਦਰਸ਼ਨ ਦਿੰਦਾ, ਆਉਣ ਵਾਲੇ ਸਮੇਂ ਦੀਆਂ ਗੱਲਾਂ ਦੱਸਦਾ ਹੈ।
ਸੱਚਮੁੱਚ ਪ੍ਰਿਯੋ, ਜੋ ਗੱਲਾਂ ਹੋ ਰਹੀਆਂ ਜਾਂ ਹੋਣੀਆਂ ਨੇ, ਪਰਮੇਸ਼ਰ ਨੇ ਪਹਿਲਾਂ ਹੀ ਦੱਸੀਆਂ ਹੋਈਆਂ ਨੇ। ਬਾਈਬਲ ਬਿਆਨ ਕਰਦੀ ਹੈ ਪ੍ਰਕਾਸ਼ਿਤ ਵਾਕਿਆ ਦੇ ਵਿੱਚ ਸਭ ਕੁਝ ਉਹਨੇ ਅਟਲ ਕਰਕੇ ਦੱਸਿਆ, ਧਰਤੀ ਦੇ ਉੱਤੇ ਕੀ ਹੋਣਾ ਹੈ, ਕੀ ਹੋਣ ਵਾਲਾ ਹੈ। ਕੋਈ ਇਹੋ ਜਿਹਾ ਪਰਮੇਸ਼ਰ ਹੈ ਜਿਹੜਾ ਤੁਹਾਡੇ ਆਉਣ ਵਾਲੇ ਸਮੇਂ ਬਾਰੇ ਵੀ ਦੱਸ ਸਕੇ? ਉਹਨੇ ਦੱਸਿਆ ਹੋਇਆ ਹੈ। ਇਹ ਬਿਆਨ ਕਰਦਾ ਹੈ ਉਹਦੇ ਬਚਨ, ਜੋ ਅੱਜ ਸਮਾਂ ਚੱਲ ਰਿਹਾ ਹੈ ਸਾਰਾ ਹੀ ਬਿਆਨ ਕਰ ਰਿਹਾ ਹੈ ਕਿ ਇਹ ਸਮਾਂ ਆਉਣਾ ਹੈ, ਅੱਗੇ ਵਾਲਾ ਆਉਣ ਵਾਲਾ ਸਮਾਂ ਵੀ ਉਹਨੇ ਦੱਸਿਆ ਹੈ। ਉਹ ਸਾਡਾ ਪਰਮੇਸ਼ਰ ਹੈ, ਉਹ ਜੀਵਤ ਪਰਮੇਸ਼ਰ ਹੈ ਜਿਹਨੇ ਆਉਣ ਵਾਲਾ ਫਿਊਚਰ ਵੀ ਦੱਸ ਦਿੱਤਾ ਹੈ। ਉਹ ਪਵਿੱਤਰ ਪਰਮੇਸ਼ਰ ਸਾਡਾ ਪਰਮੇਸ਼ਰ ਹੈ ਜਿਹੜਾ ਸਭ ਕੁਝ ਦਾ ਕਰਦਾ ਹੈ, ਸਭ ਕੁਝ ਕਰਦਾ ਹੈ। ਤੁਹਾਡੀਆਂ ਜ਼ਿੰਦਗੀਆਂ ਕਿੱਦਾਂ ਬਦਲਣੀਆਂ ਉਹਨੂੰ ਸਭ ਕੁਝ ਪਤਾ ਹੈ, ਕਿਉਂਕਿ ਜਦੋਂ ਤੁਹਾਡਾ ਵਿਸ਼ਵਾਸ ਘੱਟ ਹੈ ਨਾ ਤਾਂ ਕੁਝ ਨਹੀਂ ਹੋ ਸਕਦਾ। ਪਰਮੇਸ਼ਰ ਕਹਿੰਦਾ ਤੁਹਾਡੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਵਿਸ਼ਵਾਸ ਹੈ ਨਾ, ਤੁਸੀਂ ਪਹਾੜ ਨੂੰ ਕਹੋ ਉਖੜ ਜਾ ਤਾਂ ਉਖੜ ਜਾਵੇਗਾ, ਉਹ ਰਵੇਗਾ ਨਹੀਂ ਆਪਦੀ ਜਗ੍ਹਾ, ਉਹ ਉਖੜੇਗਾ। ਲੇਕਿਨ ਸਾਡੇ ਅੰਦਰ ਉਹ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੀ ਨਹੀਂ ਹੈ। ਸਾਡਾ ਵਿਸ਼ਵਾਸ ਹੀ ਲੋਕਾਂ ਦੇ ਉੱਤੇ ਹੈ, ਸਾਡਾ ਵਿਸ਼ਵਾਸ ਪੈਸੇ ਉੱਤੇ ਹੈ, ਧਨ ਦੌਲਤ ਉੱਤੇ ਹੈ, ਆਪਣੇ ਧੀਆਂ ਪੁੱਤਰਾਂ ਦੇ ਉੱਤੇ ਹੈ। ਲੇਕਿਨ ਜਿਹਦੇ ਉੱਤੇ ਵਿਸ਼ਵਾਸ ਰੱਖਣਾ ਚਾਹੀਦਾ ਉਹਨੂੰ ਅਸੀਂ ਭੁੱਲ ਚੁੱਕੇ ਹਾਂ। ਦੁਨੀਆਦਾਰੀ ਦੇ ਲੋਕ ਕਹਿੰਦੇ ਆ ਨਾ ਕਿ ਤੁਹਾਡਾ ਲੇਖਾ ਕਿਹਨੇ ਲੈਣਾ? ਧਰਮਰਾਜ ਨੇ। ਕਹਿੰਦੇ ਆ ਨਾ ਆਪਾਂ ਧਰਮਰਾਜ ਨੇ ਲੇਖਾ ਲੈਣਾ। ਸਾਰਿਆਂ ਦਾ ਲੇਖਾ ਕੱਲੇ ਕੱਲੇ ਦਾ ਹੀ ਲੈਣਾ, ਕਿਸੇ ਦਾ ਧੀ ਪੁੱਤਰ ਦਾ ਲੇਖਾ ਨਹੀਂ ਲੈਣਾ ਉਹਨੇ, ਕਿਸੇ ਦੀ ਪਤਨੀ ਦਾ ਲੇਖਾ ਨਹੀਂ ਲੈਣਾ ਉਹਨੇ, ਸਾਰਿਆਂ ਦਾ ਅਲੱਗ-ਅਲੱਗ ਲੇਖਾ ਵਾ। ਜੋ ਤੁਸੀਂ ਕਰ ਰਹੇ ਹੋ ਉੱਥੇ ਤੁਸੀਂ ਕਹਿ ਨਹੀਂ ਸਕਦੇ। ਜਿਵੇਂ ਆਦਮ ਨੇ ਕਹਿਤਾ ਸੀ ਨਾ ਵੀ ਹਵਾ ਨੇ ਮੈਨੂੰ ਭਰਮਾਇਆ ਤਾਂ ਮੈਂ ਭਰਮਾਇਆ ਗਿਆ, ਉੱਥੇ ਤੁਸੀਂ ਕਹਿ ਨਹੀਂ ਸਕਦੇ, ਉਹਦੀ ਹਜ਼ੂਰੀ ਦੇ ਵਿੱਚ ਕੁਝ ਨਹੀਂ ਕਹਿ ਸਕਦੇ। ਜੋ ਤੁਸੀਂ ਕੀਤਾ ਵਾ, ਜੋ ਫਲ ਤੁਸੀਂ ਕੀਤੇ ਨੇ, ਉਹ ਤੁਹਾਨੂੰ ਉੱਥੇ ਦੇਣੇ ਹੀ ਪੈਣੇ ਆ। ਚਾਹੇ ਤੁਸੀਂ ਚੰਗੇ ਕੀਤੇ ਆ ਚਾਹੇ ਮਾੜੇ ਕੀਤੇ ਆ, ਉਹਦੇ ਅੱਗੇ ਕੋਈ ਲੁਕ ਨਹੀਂ ਸਕਿਆ। ਉਹ ਸਾਫ਼ ਪਰਦੇ ਦੀ ਤਰ੍ਹਾਂ, ਪੂਰਨ ਸ਼ੀਸ਼ੇ ਦੀ ਤਰ੍ਹਾਂ ਸਾਨੂੰ ਜਾਣਦਾ ਹੈ, ਸਾਨੂੰ ਜਾਂਚਦਾ ਹੈ, ਕਿਉਂਕਿ ਉਹ ਸਾਡਾ ਪਰਮੇਸ਼ਰ ਹੈ। ਇਸ ਲਈ ਪ੍ਰਿਯੋ, ਤੁਸੀਂ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਰੱਖੋ ਪਰਮੇਸ਼ਰ ਤੇ, ਉਹ ਤੁਹਾਡੇ ਲਈ ਸਭ ਕੁਝ ਕਰ ਦੇਗਾ, ਉਹ ਮੁਹੱਈਆ ਕਰ ਦੇਗਾ, ਸਭ ਕੁਝ ਕਰ ਦੇਗਾ। ਉਹ ਤੁਹਾਡੇ ਲਈ ਸਭ ਕੁਝ ਕਰਨ ਦੀ ਸਮਰੱਥ ਰੱਖਦਾ ਹੈ, ਕਿਉਂਕਿ ਉਹ ਸਾਡਾ ਪਰਮੇਸ਼ਰ ਹੈ। ਹਾਲੇਲੂਇਆ, ਹਾਲੇਲੂਇਆ। ਪਰਮ ਧਾਮ ਵਿੱਚ ਯੀਸ਼ੂ ਮਸੀਹ ਦੀ, ਯਹੋਵਾ ਪਿਤਾ ਦੀ ਹਾਲੇਲੂਇਆ। ਸ਼ੈਤਾਨ ਸਾਡੇ ਪੈਰਾਂ ਥੱਲੇ, ਸ਼ੈਤਾਨ ਸਾਡੇ ਪੈਰਾਂ ਥੱਲੇ। ਯੀਸ਼ੂ ਮਸੀਹ ਨੇ ਕੀਤਾ।
ਹਾਲੇਲੂਇਆ। ਸੱਚਮੁੱਚ ਉਹ ਸਾਡਾ ਹੀ ਪਰਮੇਸ਼ਰ ਹੈ ਜਿਹੜਾ ਸਦਾ ਹੀ ਜੀਵਤ ਹੈ, ਸਦਾ ਹੀ ਜਿਉਂਦਾ ਹੈ। ਉਹ ਸਦਾ ਹੀ ਜਿਉਂਦਾ ਰਹਿਣ ਵਾਲਾ ਪਰਮੇਸ਼ਰ ਹੈ, ਕਿਉਂਕਿ ਉਹ ਕਹਿੰਦਾ, ਮੈਂ ਆਦਿ ਅੰਤ ਤੇ ਆਉਣ ਵਾਲਾ ਮੈਂ ਹੀ ਹਾਂ। ਸੱਚਮੁੱਚ ਉਹੀ ਪਰਮੇਸ਼ਰ ਹੈ ਜੋ ਸਭ ਕੁਝ ਕਰ ਸਕਦਾ ਹੈ। ਹਾਲੇਲੂਇਆ।